ਤਿਲ ਚੋ ਗੁਰੂਆਂ ਤੇ ਮੇਰਾ ਗੋਬਿੰਦ ਮਾਹੀ ਆਇਆ। ਤਿਲ ਚੋ ਗੁਰੂਆਂ ਤੇ ਨੀ ਮੇਰਾ ਗੋਬਿੰਦ ਮਾਹੀ ਆਇਆ। ਮੇਰਾ ਗੋਬਿੰਦ ਮਾਹੀ ਆਇਆ। ਤਿਲ ਚੋ ਗੁਰੂਆਂ ਤੇ ਨੀ ਮੇਰਾ ਗੋਬਿੰਦ ਮਾਹੀ ਆਇਆ। ਸੋ
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਭਾਜੀ।
ਬਾਣੀ ਮਾਰੀ ਦੀ ਲੱਗੀ ਆ, ਜਿੱਥੇ ਮਾਰੀ ਦੀ ਬਾਣੀ ਲੱਗੀ ਆ ਉੱਥੇ ਇਹਦੇ ਉੱਪਰ ਅਸੀਂ ਛਾਈ ਆ। ਪਰਮੇਸ਼ਰ ਨੇ ਕਿਹਾ ਇਹ ਛੇਜ ਉਹ ਵਿਛਾਉਂਦਾ।
ਨਹੀਂ ਨਹੀਂ ਕੋਈ।
ਘਰ ਦਾ ਹੀ ਯਾਦ ਰੱਖਿਓ, ਮਾਰੇ ਨੇ ਲਿਖਤ ਕਰਾਈ ਆ, ਇਹ ਛੇਜ ਉਹ ਵਿਛਾਉਂਦਾ ਜਿਸ ਨੂੰ ਪ੍ਰਭ ਮਿਲਣ ਦੀ ਆਸ। ਮਾਰੇ ਕਿਹਾ ਫੂਲਣ ਛੇਜ ਰੱਖਾਂ ਯਾਦ। ਪਰਮੇਸ਼ਰ ਕਹਿੰਦਾ ਇਹ ਉਹ ਵਿਛਾਉਂਦਾ ਜਿਸ ਨੂੰ ਪ੍ਰਭ ਮਿਲਣ ਦੀ ਆਸ। ਬੰਦ ਕਰ ਦਿੱਤੀ ਹੈ।
ਆਹੋ ਜੀ, ਬੰਦ ਕਰ।
ਬੰਦ ਕਰ।
ਚਲੋ।
ਉਹ ਇਹਨਾਂ ਦੇ ਘਰ ਬਲਵਿੰਦਰ ਸਿੰਘ ਕੀ ਦੱਸਣਾ, ਮਾਰੇ ਕਿਹਾ ਸੀ ਇਹਨਾਂ ਕੀ ਦੱਸਣਾ, ਇਹਨਾਂ ਦੇ ਤਾਂ ਘਰ ਹੀ ਸਭ ਕੁਝ ਆ ਗਿਆ ਸੀ, ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਇਹਨਾਂ ਦੇ ਘਰ ਹੀ ਸਭ ਕੁਝ ਆ ਗਿਆ। ਮਹਾਰਾਜ ਦਾ ਬਈ ਬਚਨ ਆ। ਮੰਗਾਂ ਮੰਗਣ ਲੱਗੇ ਤੇ ਮੰਗੋ, ਗੁਰਦਾਰਾ ਸਿੰਘ ਨੇ ਮੰਗਣ। ਜਦੋਂ ਫੌਜਾਂ ਦੀ ਵਾਰੀ ਆਈ ਤੇ ਫੌਜਾਂ ਨੂੰ ਕਹਿੰਦੇ ਨੇ ਵੀ ਤੂੰ ਵੀ ਮੰਗ ਲੈ, ਤੇ ਦਈ ਕਹਿੰਦੇ ਨੇ ਇਨਕੀ ਮੰਗਣਾ, ਇਹਨਾਂ ਦੇ ਤੇ ਘਰ ਹੀ ਸਭ ਕੁਝ ਆ ਗਿਆ।
ਸੋਹੰਗ ਮਹਾਰਾਜ ਸੱਚੇ ਪਾਤਸ਼ਾਹ।
ਹੁਣ ਹ- ਹ- ਸਾਡਾ ਫਰਜ਼ ਕੀ ਬਣਦਾ?
ਹਾਏ
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ।
ਵਾਹ।
ਸਾਡਾ ਹੁਣ ਇਹ ਕੰਮ ਆ, ਮਾਝੇ ਵਿੱਚ
ਪਰਮੇਸ਼ਰ ਆਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਪੁਰਖ ਕਾਲ ਨੇ ਫੇਰਾ ਪਾਇਆ।
ਫੇਰਾ ਪਾਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਭਗਤਾਂ ਘਰ ਪਰਮੇਸ਼ਰ।
ਪਰਮੇਸ਼ਰ ਆਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਭਗਤਾਂ ਪ੍ਰਭ ਨੂੰ ਨਵਾਇਆ।
ਸੀਸ ਨਿਵਾਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਬਿਨਾਂ ਭਗਤਾਂ ਤੋਂ ਕਿਸੇ ਨੂੰ ਨਜ਼ਰ ਨਹੀਂ ਆਇਆ।
ਨਜ਼ਰ ਨਾ ਆਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਸੋਹੰਗ ਸ਼ਬਦ ਪ੍ਰਚਲਿਤ ਕਰਾਇਆ।
ਪ੍ਰਚਲਤ ਕਰਾਇਆ।
ਸਾਰਾ ਸੰਸਾਰ ਇਹਨੂੰ ਮੰਨੇਗਾ, ਕੋਈ ਟਾਈਮ ਆਉਣਾ। ਸੋਹੰਗ ਸ਼ਬਦ ਪ੍ਰਚਲਿਤ ਕਰਾਇਆ, ਪਾਰ ਬ੍ਰਹਮ ਪ੍ਰਭ ਖੇਲ ਰਚਾਇਆ, ਉਹ ਨਿਰਗੁਣ ਹੋ ਕੇ ਫੇਰਾ ਪਾਇਆ।
ਪ੍ਰਚਲਤ ਕਰਾਇਆ। ਫੇਰਾ ਪਾਇਆ।
ਪਾਰ ਬ੍ਰਹਮ ਪ੍ਰਭ ਖੇਲ ਰਚਾਇਆ। ਆਓ ਸਾਹਿਬਾ ਹੁਣ ਘਰ ਨੂੰ ਚੱਲੀਏ, ਤੇ ਅੱਜ ਖੁਸ਼ੀਆਂ ਦਾ ਦਿਨ
ਆਇਆ।
ਲੱਖ ਲੱਖ ਪਰਮੇਸ਼ਰ
ਲੱਖ ਲੱਖ ਵਧਾਈਆਂ।
ਜੋੜੇ
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਅੱਗੇ ਤੁਹਾਡੇ ਘਰ ਤੇ ਅੱਗੇ ਹੀ ਪਰਮੇਸ਼ਰ ਬਹੁਤ ਬਹੁਤ
ਸੋ ਵਾਹ ਜੀ। ਸੋ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਕਿਰਪਾ ਦਿਆ ਸੱਚੇ ਪਾਤਸ਼ਾਹ ਜੀ ਦੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਠੀਕ ਠਾਕ ਜੀ, ਕਿਰਪਾ ਕਿਰਪਾ ਬਾਪੂ ਦੀ, ਸੱਚੇ ਪਾਤਸ਼ਾਹ ਜੀ ਦੀ। ਲੈ ਲਓ ਮਿੱਠਾ
ਪਤਾ ਨਹੀਂ ਤੂੰ ਸਾਹਮਣੇ ਆ ਜਾਣਾ।
ਹੈ।
ਸਾਹਿਬ ਨਾਲ ਨਹੀਂ ਇਹਦਾ ਸਿੱਖਾਂ ਦਾ ਮੁੰਡਾ ਬੜਾ ਹੋਇਆ।
ਤੁਸੀਂ ਸਰਦਾਰ ਜੀ ਟਾਈਮ ਨਾਲ।
ਸੋਹਣ ਸੋਹਣ ਮਹਾਰਾਜ।